ਬਲਾਚੌਰ ਦੇ ਦੋ ਕਿਲੋਮੀਟਰ ਦੂਰੀ ਤੇ ਸਥਿਤ ਇੱਕ ਪਿੰਡ ਪ੍ਰਵਾਸੀ ਮਜ਼ਦੂਰ ਦੀ ਨਾਬਾਲਗ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਭਜਾਉਣ ਵਾਲਾ ਬਿਹਾਰੀ ਲੜਕੇ ਨੂੰ ਬਲਾਚੌਰ ਸਿਟੀ ਪੁਲਿਸ ਨੇ ਨਿਸ਼ਾਨਦੇਹੀ ਤੇ ਕੀਤਾ ਕਾਬੂ। ਦੱਸ ਦਈਏ ਕਿ ਮੁੱਖ ਥਾਣਾ ਅਫਸਰ ਸਬ ਇੰਸਪੈਕਟਰ ਸਤਨਾਮ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਬਲਾਚੌਰ ਦੇ ਨੇੜਲੇ ਪਿੰਡ ਵਿਖੇ ਜ਼ਿਮੀਂਦਾਰ ਦੀ ਮੋਟਰ ਤੇ ਪਰਿਵਾਰ ਸਮੇਤ ਰਹਿਣ ਵਾਲੇ ਪ੍ਰਵਾਸੀ ਖੇਤ ਮਜ਼ਦੂਰ ਨੇ ਮਾਮਲਾ ਦਰਜ ਕਰਵਾਇਆ ਸੀ ਕਿ ਬਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਵਿਪਨ ਕੁਮਾਰ ਪੁੱਤਰ ਨੰਦੂ ਸਾਦਾ ਵਾਸੀ ਵਾਰਡ ਨੰਬਰ ਉੱਨੀ ਸੁਰਸੰਦ, ਥਾਣਾ ਸੁਰਸੰਦ, ਜ਼ਿਲ੍ਹਾ ਸੀਤਾਮੜ੍ਹੀ, ਬਿਹਾਰ, ਹਾਲ ਨਿਵਾਸੀ ਬੰਗਾ ਗੇ ਬੰਗਾ ਬੇਟ, ਥਾਣਾ ਬਲਾਚੌਰ, ਉਸ ਦੀ ਨਾਬਾਲਗ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਬਰਗਲਾ ਕੇ ਘਰੋਂ ਭਜਾ ਲਿਆ ਜਾਂਦਾ ਹੈ। ਤਾਂ ਇਸ ਸੰਬੰਧੀ ਜਦ ਮਿਤੀ ਸੱਤ ਸਤੰਬਰ ਦੋ ਹਜ਼ਾਰ ਚੌਵੀ ਨੂੰ ਮੁਕੱਦਮਾ ਨੰਬਰ ਅਠਾਹਠ ਧਾਰਾ ਇੱਕ ਸੌ ਸੈਂਤੀ ਛਿਆਨਵੇਂ ਬੀ ਐਨ ਐਸ ਦਰਜ ਕੀਤਾ ਗਿਆ, ਤਾਂ ਪੁਲਿਸ ਵੱਲੋਂ ਕਥਿਤ ਦੋਸ਼ੀ ਤੇ ਲੜਕੀ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਗਈ। ਬਲਾਚੌਰ ਦੇ ਕੰਗਣਾ ਪੁਲ ਤੋਂ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਲੜਕੀ ਨੂੰ ਸਖੀ ਵਨ ਸਟਾਪ ਸੈਂਟਰ ਨਵਾਂ ਸ਼ਹਿਰ ਵਿਖੇ ਦਾਖਲ ਕਰਵਾਇਆ ਗਿਆ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਡੀਐਸਪੀ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਸਬ ਡਿਵੀਜ਼ਨ ਬਲਾਚੌਰ ਜੀ ਦੀ ਯੋਗ ਅਗਵਾਈ ਵਿੱਚ ਰੋਜ਼ਾਨਾ ਥਾਣਾ ਬਲਾਚੌਰ ਦੇ ਏਰੀਏ ਵਿੱਚ ਮਾੜੇ ਅਨਸਰਾਂ 'ਤੇ ਨਜ਼ਰ ਬਣਾਉਣ ਲਈ ਪੈਟਰੋਲਿੰਗ ਅਤੇ ਗਸ਼ਤ ਨਾਕਾਬੰਦੀ ਕੀਤੀ ਜਾਂਦੀ ਹੈ। ਕੱਲ੍ਹ ਥਾਣਾ ਬਲਾਚੌਰ ਸਿਟੀ ਤੋਂ ਏਐਸਆਈ ਲਖਵੀਰ ਚੰਦ ਸਮੇਤ ਸਾਡੇ ਲੇਡੀ ਐਨਜੀਓ ਸਮੇਤ ਪੁਲਿਸ ਪਾਰਟੀ ਮੇਨ ਚੌਂਕ ਬਲਾਚੌਰ ਆਪਣੇ ਕਾਰ ਸਰਕਾਰ ਦੇ ਕੰਮ ਵਿੱਚ ਮੌਜੂਦ ਸੀ, ਜਿੱਥੇ ਸ਼ੱਕੀ ਪੁਰਸ਼ਾਂ ਸੰਬੰਧੀ ਚੈਕਿੰਗ ਵੀ ਕੀਤੀ ਜਾ ਰਹੀ ਸੀ ਤੇ ਇਸੇ ਦੌਰਾਨ ਇਹਨਾਂ ਨੂੰ ਮਿਲ ਕੇ ਮਦਨ ਸਾਹਨੀ ਪੁੱਤਰ ਮਹਿੰਦਰ ਸਾਹਨੀ ਵਾਸੀ ਕੰਗਣਾ ਬੇਟ, ਜੋ ਕਿ ਪ੍ਰਵਾਸੀ ਮਜ਼ਦੂਰ ਹੈ ਔਰ ਪਿਛਲੇ ਪੱਚੀ ਤੀਹ ਸਾਲ ਤੋਂ ਇਹ ਅ, ਕੰਗਣਾ ਬੇਟ ਏਰੀਏ ਵਿੱਚ ਰਹਿ ਰਿਹਾ, ਇਹਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਸਦੀ ਲੜਕੀ ਆ, ਜਿਸ ਦੀ ਉਹਨੇ ਉਮਰ ਅਠਾਰਾਂ ਸਾਲ ਤੋਂ ਘੱਟ ਦੱਸੀ ਹੈ, ਤੇ ਵੀ ਉਸਦੀ ਲੜਕੀ ਨੂੰ ਕੁਝ ਦਿਨ ਪਹਿਲਾਂ ਤੋਂ, ਦਸ ਬਾਰਾਂ ਦਿਨ ਤੋਂ ਇੱਕ ਨਾਲ ਦੇ ਪਿੰਡ ਬੰਗਾ ਬੇਟ ਵਿੱਚ ਰਹਿਣ ਵਾਲਾ ਪ੍ਰਵਾਸੀ ਮਜ਼ਦੂਰ ਵਿਪਨ ਕੁਮਾਰ ਪੁੱਤਰ ਨੰਦੂ ਸਾਹ ਸਾ- ਸਾਦਾ ਇਹ ਇਹ ਇਹਨੂੰ ਵਰਗਲਾ ਕੇ ਵਿਆਹ ਦਾ ਸ਼ਾ- ਝਾਂਸਾ ਦੇ ਕੇ ਆਪਣੇ ਨਾਲ ਲੈ ਗਿਆ ਸੀ ਤੇ ਉਸ ਨੂੰ ਹੁਣੇ ਸੂਚਨਾ ਇਹਦੇ ਰਿਸ਼ਤੇਦਾਰਾਂ ਰਾਹੀਂ ਪਤਾ ਲੱਗਾ ਕਿ ਉਹ ਵਾਪਸ ਜਿਹੜਾ ਉਹਨੂੰ ਸ਼ਾਦੀ ਕਰਕੇ ਬੰਗਾ ਬੇਟ ਲੈ ਕੇ ਆ ਰਿਹਾ, ਤੇ ਜਿਸ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਆ ਉਹ ਐਫ ਆਈ ਆਰ ਨੰਬਰ ਅਠਾਹਠ ਸੱਤ ਨੌ ਚੌਵੀ ਅੰਡਰ ਸੈਕਸ਼ਨ ਇੱਕ ਸੌ ਸੈਂਤੀ ਦੋ ਔਰ ਛਿਆਨਵੇਂ B N S P S C T Balachaur ਦਰਜ ਕਰਕੇ ਉਸ 'ਤੇ ਕਾਰਵਾਈ ਕਰਦਿਆਂ ਲੜਕਾ ਤੇ ਲੜਕੀ ਨੂੰ ਅ, ਦੌਰਾਨੇ ਤਫਤੀਸ਼ ਮਿਲੀ ਸੂਚਨਾ ਦੇ ਆਧਾਰ ਤੇ ਜਿਹੜਾ ਉਹ ਬਰਾਮਦ ਕੀਤਾ ਗਿਆ ਸੀ ਤੇ ਇਸ ਤੋਂ ਇਲਾਵਾ ਨਾ ਤਾਂ ਲੜਕੀ ਅਤੇ ਨਾ ਹੀ ਉਸ ਦਾ ਵਾਰਸ ਪਿਤਾ ਕੋਈ ਹਾਲੇ ਤੱਕ ਲੜਕੀ ਬਾਰੇ ਕੋਈ ਡੇਟ ਆਫ ਬਰਥ ਬਾਰੇ ਸਰਟੀਫਿਕੇਟ ਪੇਸ਼ ਨਹੀਂ ਕਰ ਸਕਿਆ, ਜਿਸ ਕਰਕੇ ਇਹਨਾਂ ਨੂੰ ਲੜਕੀ ਨੂੰ ਜਿਹੜਾ ਅਰੈਸਟ ਆਪਾਂ ਕਬਜ਼ੇ 'ਚ ਲੈ ਕੇ ਪੀੜਤ ਲੜਕੀ ਨੂੰ ਇਹ ਆਪਣੇ ਨਵਾਂ ਸ਼ਹਿਰ ਜਿਹੜੀ ਹੈ ਬ੍ਰਾਂਚ ਸਾਡੀ ਸਖੀ ਬ੍ਰਾਂਚ ਹੈ, ਉਹਦੇ ਵਿੱਚ ਅ, ਰੱਖਿਆ ਗਿਆ ਹੈ ਤੇ ਲੜਕੇ ਦੇ ਖਿਲਾਫ ਜਿਹੜੀ ਆ ਉਹ ਐਫ ਆਈ ਆਰ ਦੌਰਾਨ ਇਹਨੂੰ ਅਰੈਸਟ ਕੀਤਾ ਗਿਆ ਹੈ।
ਸਰ, ਇਹ ਕੋਈ ਵਿਆਹ ਦਾ ਪ੍ਰੂਫ ਪੇਸ਼ ਕਰ ਸਕੇ ਕਿ ਨਹੀਂ ਕਰ ਸਕੇ, ਜਿਹੜਾ ਤੁਸੀਂ ਕਹਿੰਦੇ ਵਿਆਹ ਕਰਾਇਆ ਇਹਨਾਂ ਨੇ?
ਇਹਨਾਂ ਨੇ ਜਦੋਂ ਤੁਸੀਂ ਲੜਕੀ ਨੂੰ ਬ- ਬਰਾਮਦ ਕੀਤਾ, ਉਸਨੇ ਚੂੜਾ ਵਗੈਰਾ ਜਾਂ ਆਪਣੇ ਜਿੱਦਾਂ ਵਿਆਹ ਦਾ ਹੁੰਦਾ ਸਾੜੀ ਵਗੈਰਾ ਜਾਂ ਸੰਧੂਰ ਵਗੈਰਾ ਲਾਇਆ ਹੋਇਆ ਸੀ ਤੇ ਲੇਕਿਨ ਇਹਨਾਂ ਨੇ ਕੋਈ ਫੋਟੋ ਜਾਂ ਕੋਈ ਇੱਦਾਂ ਦਾ ਸਾਨੂੰ ਸਰਟੀਫਿਕੇਟ ਜਿਹੜਾ ਮੈ ਮੈਰਿਜ ਕਰਵਾਉਣ ਬਾਰੇ ਰਜਿਸਟਰਡ ਕੋਈ ਨਹੀਂ ਦਿੱਤਾ।
ਕੁੜੀ ਨੇ ਸਹਿਮਤੀ ਦਿੱਤੀ ਜੀ?
ਕੁੜੀ ਦੀ ਸਹਿਮਤੀ ਤਾਂ ਹੈ, ਪਰ ਉਹਦੇ ਜਿਹੜੇ ਆਰਟੀਕਲ ਪ੍ਰੂਫ ਹੋਣੇ ਆ, ਉਹ ਉਹਦੇ ਕੋਲ ਨਹੀਂ ਹੈਗੇ ਆ। ਇਸ ਕਰਕੇ ਅਸੀਂ ਉਹਨੂੰ ਅਲਾਉ ਨਹੀਂ ਕਰਦੇ।